ਗੰਢੇ ਦੀ ਖੇਤੀ ਕਰਦੇ ਨੂੰ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਪੰਜਵਾਂ ਸੀਜ਼ਨ ਆ ਜੀ, 5 ਸਾਲ ਹੋ ਗਏ।
5 ਸਾਲ ਹੋ ਗਏ।
ਆਪਾਂ ਇੱਕ ਕਨਾਲ ਤੋਂ ਸ਼ੁਰੂ ਕੀਤਾ ਸੀ ਕੰਮ ਜੀ।
ਅੱਛਾ ਜੀ।
21 ਚ।
ਅੱਛਾ ਜੀ।
21 ਤੋਂ ਚੱਲੇ ਆ, ਫਿਰ ਅਸੀਂ ਹੌਲੀ ਵਧਦੇ ਵਧਦੇ ਹੁਣ ਸਾਡਾ 3 ਕਿੱਲੇ ਤੇ ਪਹੁੰਚ ਗਏ ਜੀ।
ਠੀਕ ਹੈ ਜੀ।
ਤੇ 3 ਕਿੱਲੇ ਅਸੀਂ ਕੰਟੈਕਟ ਕੀਤਾ ਹੋਇਆ ਜੀ।
ਇਧਰ ਆਪਣੇ ਜ਼ਿਆਦਾਤਰ
ਇਹ 2 ਕਿਲੋ 300 ਗ੍ਰਾਮ ਮਰਲੇ ਦੀ ਪੈਂਦੀ ਹੈ, 45 ਕਿਲੋ ਕਨਾਲ ਦੀ ਪਊਗੀ।
45 ਕਿਲੋ ਪੌਦ ਕਨਾਲ ਦੀ ਪਊਗੀ।
ਕਨਾਲ ਦੀ, ਹਾਂ, 3.5 ਕੁਇੰਟਲ ਕਿੱਲੇ ਦੀ ਪਊਗੀ।
3.5 ਕੁਇੰਟਲ ਕਿੱਲੇ।
4 ਬਾਈ 5 ਦੇ ਲੱਗਿਆ ਹੋਇਆ ਪਿਆ ਜੇ ਇਹ।
ਅੱਛਾ ਜੀ।
ਆ ਲਾਈਨ ਤੋਂ ਲਾਈਨ 5, ਐ 4 ਆ, ਦੇਖੋ 4 ਇੰਚ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ?
ਠੀਕ ਹੈ।
ਇਸ ਤਰ੍ਹਾਂ ਇਹਦਾ ਝਾੜ ਹੈਗਾ 200 ਕੁਇੰਟਲ।
ਅੱਛਾ ਜੀ।
4 ਬਾਈ 5 ਦੇ ਫਰਮਾ ਬਣਿਆ ਹੋਇਆ ਹੈਗਾ, 25 ਕੁਇੰਟਲ ਨਿਕਲਦਾ ਹੈਗਾ ਕਨਾਲ ਦਾ।
ਕਨਾਲ ਕਨਾਲ। ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਆਪਾਂ ਸਰਜੀਤ ਕੋਲੇ ਆਏ ਹੋਏ ਹਾਂ, ਪਿੰਡ ਆਲਮਪੁਰ ਬੋਦਲੇ। ਬਾਈ ਪਿਛਲੇ 4-5 ਸਾਲ ਤੋਂ ਗੰਢੇ ਦੀ ਖੇਤੀ ਕਰਦਾ ਤੇ ਮਾਨਸਾ ਜ਼ਿਲ੍ਹਾ ਬਾਈ ਦਾ।
ਮਾਨਸਾ ਜਿਹੜਾ ਬੋਲਦੇ।
ਤੇ ਪਿਛਲੇ ਸਾਲ ਬਾਈ ਦੇ ਕੋਲੇ 2 ਏਕੜ ਸੀਗੇ ਗੰਢੇ ਦੇ, ਮੰਨ ਲਓ ਵੀ ਵਧੀਆ ਜਿਹੜਾ ਝਾੜ ਰਿਹਾ ਬਾਈ ਦਾ, ਰੈੱਡ ਪਿੰਕ ਬਾਈ ਦੇ ਕੋਲ ਗੰਢਾ ਹੁੰਦਾ। ਇਸ ਸਾਲ ਬਾਈ 3 ਤੋਂ 4 ਏਕੜ ਗੰਢੇ ਦੇ ਲਾ ਰਿਹਾ ਹੈਗਾ।
ਗਰਮੀ ਵਾਲਾ ਲੱਗਿਆ ਹੋਇਆ।
ਸਾਰੀ ਜਾਣਕਾਰੀ ਦੇਵਾਂਗੇ, ਵੈਰਾਈਟੀ ਬਾਰੇ ਦੱਸਾਂਗੇ ਤੇ ਕੀ ਖਾਦ ਖੁਰਾਕ ਹੈ। ਜਿਵੇਂ ਹੁਣ ਆਪਾਂ ਪੱਕੀ ਪਟਾਈ ਵਾਲੇ ਗੰਢੇ ਲਾ ਰਹੇ ਹਾਂ, ਜਿਹੜੇ ਆਪਾਂ ਅੱਗੇ ਜੂਨ ਜੁਲਾਈ 'ਚ ਜਾ ਕੇ ਪੱਟਦੇ ਹਾਂ। ਜੇ ਕੋਈ ਬਾਈ ਕੋਈ ਰਕਬਾ ਜ਼ਿਆਦਾ ਲਾਉਣਾ ਚਾਹੁੰਦਾ ਤਾਂ ਵੀਡੀਓ ਨੂੰ ਜ਼ਰੂਰ ਦੇਖਿਓ, ਪਰ ਕਿਉਂਕਿ ਆਪਾਂ ਦੇਖੋ ਬਾਈ ਗੰਢੇ ਦੀ ਕੋਈ ਕਨਾਲਾਂ, ਦੋ ਕਨਾਲਾਂ ਆਪਾਂ ਸਾਰੇ ਖੇਤਾਂ ਦੇ ਵਿੱਚ ਲਾਉਂਦੇ ਹਾਂ, ਤੇ ਵੀਡੀਓ ਨੂੰ ਪੂਰਾ ਦੇ ਲਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਐਡਰੈਸ ਆਪਣਾ ਪਿੰਡ ਦੱਸ ਦਿਓ।
ਪਿੰਡ ਆਲਮਪੁਰ ਬੋਦਲਾ ਜੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਜੀ।
ਠੀਕ ਹੈ ਬਾਈ। ਤੇ ਬਾਈ ਗੰਢੇ ਦੀ ਖੇਤੀ ਕਰਦੇ ਨੂੰ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਪੰਜਵਾਂ ਸੀਜ਼ਨ ਆ ਜੀ, 5 ਸਾਲ ਹੋ ਗਏ।
5 ਸਾਲ ਹੋ ਗਏ।
ਆਪਾਂ ਇੱਕ ਕਨਾਲ ਤੋਂ ਸ਼ੁਰੂ ਕੀਤਾ ਸੀ ਕੰਮ ਜੀ।
ਅੱਛਾ ਜੀ।
21 ਚ।
ਅੱਛਾ ਜੀ।
21 ਤੋਂ ਚੱਲੇ ਆ, ਫਿਰ ਅਸੀਂ ਹੌਲੀ ਵਧਦੇ ਵਧਦੇ ਹੁਣ ਸਾਡਾ 3 ਕਿੱਲੇ ਤੇ ਪਹੁੰਚ ਗਏ ਜੀ।
ਠੀਕ ਹੈ ਜੀ।
ਤੇ 3 ਕਿੱਲੇ ਅਸੀਂ ਪੱਕਾ ਗੰਢਾ ਲਾ ਰਹੇ ਹੁਣ।
ਅੱਛਾ ਜੀ।
1 ਕਿੱਲਾ ਸਾਡਾ ਭਾਦੋਂ ਦਾ ਲੱਗਿਆ, ਉਹ ਪੱਟਾਂਗੇ ਜੀ ਹੁਣ।
ਕੱਚੀ ਪਟਾਈ ਵਾਲਾ।
ਕੱਚੀ ਪਟਾਈਆ ਲੱਗਿਆ ਹੋਇਆ, 4-5 ਦਿਨ ਪੱਟ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ, ਉਹ ਮੰਡੀ ਜਾ ਰਿਹਾ ਹਰਾ, ਉਹ ਵੀ ਲਾਉਣੇ ਆਪਾਂ।
ਓਕੇ ਓਕੇ। ਠੀਕ ਹੈ। ਤੇ ਬਾਈ ਪਹਿਲਾਂ ਆਪਾਂ ਮੰਨ ਕੇ ਚੱਲੋ ਜਿਵੇਂ ਹੁਣ ਗੰਢਾ ਲਾਉਣਾ ਕਿਸੇ ਨੇ ਕਿੱਲਾ, ਕਿਸੇ ਨੇ ਅੱਧਾ ਕਿੱਲਾ, ਹਨਾ, ਹੁਣ ਘੱਟੋ ਘੱਟ ਲਾ ਲਓ ਬਾਈ ਆ ਮੰਨ ਕੇ 21, 22 ਫਿਰ ਜਨਵਰੀ ਹੋ ਗਈ ਅੱਜ, ਹਨਾ, ਇਹ ਮੰਨ ਕੇ 15-20 ਦਿਨ ਹੋਰ ਵੀ ਟਾਈਮ ਹੈਗਾ ਜੇ ਕਿਸੇ ਨੇ ਮੰਨ ਲਾ ਲਾਉਣਾ।
ਓਏ 10 ਫਰਵਰੀ ਤੱਕ ਆ ਬਈ,
10 ਫਰਵਰੀ ਤੱਕ ਆਪਾਂ ਮੰਨ ਕੇ ਇਹਨੂੰ ਲਾ ਸਕਦੇ ਹਾਂ।
ਲਾ ਸਕਦੇ ਆ। ਜਿਹੜੀ
ਇਹਦੀ ਬਾਣ ਦੀ ਤਿਆਰੀ ਬਾਈ, ਖਾਦ ਖੁਰਾਕ ਤੇ ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਜੀ ਪਹਿਲਾਂ ਮਤਲਬ ਤੱਪੜ ਬਾਣ ਚਾਹੀਦਾ ਹੈ।
ਅੱਛਾ ਜੀ।
ਤੱਪੜ ਨੂੰ 3 ਵਾਰ ਤਵੀਆਂ ਨਾਲ ਵਾਹ ਲਓ, 3 ਵਾਰੀ ਕਲਟੀਵੇਟਰ ਫੇਰ ਦਿਓ ਚ।
ਠੀਕ ਹੈ ਜੀ। ਅੱਛਾ ਜੀ।
ਇਹ ਸੀ ਫੇਰ ਕੇ ਇਹਨੂੰ 10 ਦਿਨ ਛੇੜਿਓ ਨਾ।
ਠੀਕ ਹੈ।
ਜਦੋਂ ਅਸੀਂ ਲਾਉਣਾ ਹੈਗਾ ਉਸ ਟਾਈਮ ਇੱਕ ਵਾਰੀ ਕਲਟੀਵੇਟਰ ਫੇਰੋ, ਇੱਕ ਵਾਰ ਰੋਟਾਵੇਟਰ ਫੇਰ ਦਿਓ।
ਅੱਛਾ ਜੀ। ਠੀਕ ਹੈ ਜੀ।
ਰੋਟਾਵੇਟਰ ਫੇਰਨ ਤੋਂ ਬਾਅਦ ਇਹ ਥੱਲੇ 1 ਏਕੜ ਦਾ ਤੁਹਾਨੂੰ ਡੋਜ਼ ਦੱਸ ਦਿੰਦਾ ਮੈਂ।
ਠੀਕ ਹੈ ਜੀ।
ਇੱਕ ਬੋਰੀ ਡਾਈ ਦੀ, ਇੱਕ ਸੁਪਰ, 1 ਏਕੜ ਦੀ ਦੱਸ ਰਿਹਾ।
ਕਿੱਲੇ ਦੀ। ਠੀਕ ਹੈ ਜੀ। 1 ਏਕੜ ਦਾ, ਹਾਂਜੀ।
ਹਾਂ, ਇੱਕ ਸੁਪਰ, ਇੱਕ ਡਾਈ ਆ, ਇੱਕ MOP potash ਪਰ ਏਕੜ ਇਹ ਡੇਗਣਾ ਬੇਸਲ ਡੋਜ਼ ਬਣਾ ਕੇ, ਮਤਲਬ ਉਦੋਂ ਬਾਅਦ ਸਾਗਾ ਲਾ ਦੇਣਾ।
ਠੀਕ ਹੈ। ਠੀਕ ਹੈ। ਠੀਕ ਹੈ।
ਸਾਗਾ ਲਾ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਜਿਵੇਂ ਬਣਾ ਰਹੇ ਹਾਂ, ਆਹ ਕਿਆਰੀਆਂ ਪਾ ਕੇ।
ਹਾਂਜੀ ਹਾਂਜੀ ਹਾਂਜੀ। ਹਾਂ, ਜਿਵੇਂ ਇੱਧਰ ਆਪਾਂ ਇੱਧਰ ਤਿਆਰ ਕਰ ਰੱਖਿਆ ਮੰਨ ਲਾ ਬਾਣ ਆਹ।
ਹਾਂ, ਉਹ ਫਰਮਾ ਪਿਆ ਆਪਣੇ ਕੋਲ, ਫਰਮਾ ਬਣਾਇਆ ਹੋਇਆ ਜਿਹਦਾ ਲਕੀਰਾਂ ਮਾਰ ਕੇ 8 ਫੁੱਟ ਚੌੜੀ ਮਤਲਬ ਖੇਲ ਬਣਾਉਣੀ ਹੈ ਇਸ ਤਰ੍ਹਾਂ।
ਠੀਕ ਹੈ। ਅੱਛਾ। ਹਾਂ, ਮੰਨ ਲਾ ਕਿਆਰਾ ਬਣਾਉਣਾ ਜਿਹੜਾ ਆਪਾਂ।
ਆਹ ਜਿਵੇਂ ਬਣੀਆਂ ਹੋਈਆਂ ਨੇ, ਹਾਂ, ਇਹਦੇ ਉੱਪਰ ਮਿਰਚ ਲਾਵਾਂਗੇ ਹੁਣ।
ਠੀਕ ਹੈ। ਅੱਛਾ, ਵੱਟਾਂ ਵੱਟਾਂ ਦੇ ਉੱਪਰ।
ਹਾਂ, ਮਿਰਚ ਲੱਗੂ ਸਾਰੀ, ਮਿਰਚ ਤੇ ਭਿੰਡੀ ਡਬਲ ਕਰਾਂਗੇ ਕੰਮ।
ਠੀਕ ਹੈ। ਓਕੇ ਓਕੇ,
ਹਾਂ, ਅਸੀਂ ਇਹ ਮਤਲਬ ਜਿਹੜਾ ਪਿਆਜ਼ ਹੈਗਾ 105 ਦਿਨਾਂ ਦੀ ਵੈਰਾਈਟੀ ਹੈ, ਯਾਨੀ ਕਿ ਲਾਉਣ ਤੋਂ ਬਾਅਦ।
ਠੀਕ ਹੈ। ਇਹ ਵੈਰਾਈਟੀ ਦਾ ਨਾਮ ਕੀ ਹੈ?
ਰੈੱਡ ਪਿੰਕ ਸਰਚ ਵੈਰਾਈਟੀ, ਲਾਲ ਪਿਆਜ਼ ਹੈ ਇਹ।
ਲਾਲ ਪਿਆਜ਼।
ਇਹ ਇੱਕ ਸਾਲ ਵਾਸਤੇ ਰਹਿ ਜਾਂਦਾ ਘਰ ਦੇ ਵਿੱਚ।
ਅੱਛਾ, ਜਿਹੜਾ ਆਪਾਂ ਨੂੰ ਪਿਛਲੇ ਸਾਲ ਵੀਡੀਓ ਬਣਾਈ ਸੀ ਉਹੀ ਵੈਰਾਈਟੀ ਹੈ।
ਉਹੀ ਵੈਰਾਈਟੀ ਹੈ ਜੀ 5 ਸਾਲ ਤੋਂ। ਇਹ ਮਤਲਬ ਜਿਹੜੀ ਵੈਰਾਈਟੀ ਹੈ ਇਹ ਰਤੀਆ onion ਫਾਰਮ ਹੈ, ਜਸਪਾਲ ਸਿੰਘ ਤੇ ਮਤਲਬ ਉਹਦੀ ਫਾਰਮ ਬਣੀ ਹੋਈ ਹੈ, ਉਹਨਾਂ ਤੋਂ ਆਪਾਂ ਸੀਡ ਲੈਤਾ ਐਤਕੀ, ਸੀਡ ਲੈ ਕੇ ਆਪ ਤਿਆਰ ਕਰ ਲਈ ਉਰੇ।
ਠੀਕ ਠੀਕ ਹੈ, ਠੀਕ ਹੈ ਬਾਈ। ਅੱਛਾ ਜੀ। ਤੇ ਬਾਈ ਜੇ ਗੱਲ ਕਰੀਏ ਜਿਹੜੀ ਮੰਨ ਲਾ ਪਨੀਰੀ ਹੈ, ਤੇ ਮੰਨ ਕੇ ਕਨਾਲ ਦੀ ਗੱਲ ਕਰ ਲੈਂਦੇ ਆਪਾਂ, ਇੱਕ ਏਕੜ ਦੇ ਵਿੱਚ ਮੰਨ ਲਾ 8 ਕਨਾਲਾਂ ਹੁੰਦੀਆਂ ਨੇ।
ਹੂੰ ਜੀ।
ਠੀਕ ਹੈ, ਵੀ ਕਨਾਲ ਦੇ ਵਿੱਚ ਮੰਨ ਕੇ ਚੱਲੋ ਕਿੱਲੇ ਦਾ ਲਾ ਲਓ, ਜਾਂ ਤੁਸੀਂ ਪਨੀਰੀ ਦੱਸੋ ਵੀ ਕਿੰਨੀ ਕੁ ਮੰਨ ਲਾ ਪੈਂਦੀ ਹੈਗੀ ਕਨਾਲਾਂ ਤੋਂ ਸਟਾਰਟ ਕਰਦੇ ਜ਼ਿਮੀਂਦਾਰ ਆਪਣੇ ਜ਼ਿਆਦਾਤਰ?
ਅਸੀਂ ਮਤਲਬ ਜਿਹੜਾ ਕੰਟੈਕਟ ਕੀਤਾ ਹੋਇਆ ਜੀ। ਇਹ 2 ਕਿਲੋ 300 ਗ੍ਰਾਮ ਮਰਲੇ ਦੀ ਪੈਂਦੀ ਹੈ, 45 ਕਿਲੋ ਕਨਾਲ ਦੀ ਪਊਗੀ।
45 ਕਿੱਲੋ ਪੌਦ ਕਨਾਲ ਦੀ ਪਊਗੀ।
ਕਨਾਲ ਦੀ, ਹਾਂ, 3.5 ਕੁਇੰਟਲ ਕਿੱਲੇ ਦੀ ਪਊਗੀ।
3.5 ਕੁਇੰਟਲ ਕਿੱਲੇ।
4 ਬਾਈ 5 ਤੇ ਲੱਗਿਆ ਹੋਇਆ ਪਿਆ ਇਹ।
ਅੱਛਾ ਜੀ।
ਆਹ ਲਾਈਨ ਤੋਂ ਲਾਈਨ 5 ਐ 4 ਆ, ਦੇਖੋ 4 ਇੰਚ, ਠੀਕ ਹੈ ਨਾ?
ਅੱਛਾ ਜੀ। ਅੱਛਾ ਜੀ। ਠੀਕ ਹੈ।
ਇਸ ਤਰ੍ਹਾਂ ਇਹਦਾ ਝਾੜ ਹੈਗਾ 200 ਕੁਇੰਟਲ।
ਅੱਛਾ ਜੀ।
4 ਬਾਈ 5 ਦੇ ਫਰਮਾ ਬਣਿਆ ਹੋਇਆ ਹੈਗਾ, 25 ਕੁਇੰਟਲ ਨਿਕਲਦਾ ਹੈਗਾ ਕਨਾਲ ਦਾ।
ਕਨਾਲ ਕਨਾਲ ਦਾ 25 ਕੁਇੰਟਲ ਨਿਕਲਦਾ।
ਹਾਂ, 25 ਕੁਇੰਟਲ, 3.5।
ਹਾਂ, ਪਿਛਲੇ ਸਾਲ ਵੀ ਦੱਸਿਆ ਸੀ ਸਾਡੇ, ਕਹਿੰਦੇ ਵੀ ਕਨਾਲ ਦੇ ਵਿੱਚੋਂ।
ਹਾਂ, ਇੰਨੀ ਨਿਕਲੇ ਦੀ ਆਪਾਂ ਗਿਣੇ ਦੀ ਗੰਢੇ ਉਦੋਂ ਗੱਟੇ ਗਿਣੇ ਸੀ ਨਾ ਹੈ।
ਠੀਕ। ਹਾਂਜੀ ਹਾਂਜੀ। ਠੀਕ ਹੈ। ਤੇ ਭਾਈ ਜਿਵੇਂ ਹੁਣ ਮੰਨ ਲੈ ਆਪਾਂ ਗੰਢਾ ਹੈ ਨਾ ਇਹ ਟਰਾਂਸਪਲਾਂਟਿੰਗ ਕਰਤਾ, ਤੇ ਇਹ ਤੋਂ ਬਾਅਦ ਪਾਣੀ ਕਿੰਨਵੇਂ ਦਿਨ ਲਾਉਂਗੇ ਇਹਨੂੰ?
ਬਸ ਅੱਜ ਸ਼ੁਰੂ ਹੈ ਜੀ, 5 ਦਿਨ ਹੋ ਗਏ ਲੱਗੇ ਨੂੰ ਅੱਜ।
ਅੱਛਾ।
5 ਦਿਨ ਹੋ ਗਏ ਲਾਉਂਦੇ ਸਾਨੂੰ। ਅਸੀਂ 21 ਤਰੀਕ ਤੋਂ ਹੁਣ 20 ਤੋਂ ਲਾਉਣ ਲੱਗੇ ਇਹਨੂੰ।
ਠੀਕ ਹੈ। ਅੱਛਾ।
ਅੱਜ 23 ਹੋ ਗਈ ਨਾ, ਅੱਜ ਪਾਣੀ ਲਾਉਣਾ ਸ਼ੁਰੂ ਕਰ ਲਿਆ।
ਹਾਂਜੀ ਹਾਂਜੀ। ਤੇ ਪਾਣੀ ਲਾ ਕੇ ਬਾਈ ਫਿਰ ਜਿਵੇਂ ਨਦੀਨਾ ਵਾਸਤੇ ਕੋਈ ਪੈਂਡੀ ਵਗੈਰਾ?
ਨਦੀਨਾਂ ਵਾਸਤੇ ਵੀਰੇ ਪੈਂਟਾਮੈਥਲੀਨ ਆਉਂਦੀ ਹੈ, ਲੀਟਰ ਕਿੱਲੇ ਦਾ ਪਊਗਾ।
ਅੱਛਾ ਜੀ। ਠੀਕ ਹੈ।
6 ਢੋਲੀਆਂ ਕਰਾਂ, 150 ਗ੍ਰਾਮ ਤੁਹਾਡੇ 20 ਲੀਟਰ ਪੰਪ ਦਾ।
ਅੱਛਾ ਜੀ।
ਹਾਂ,
ਤੇ ਬਾਈ ਹੋਰ ਕੋਈ ਖਾਦ ਖੁਰਾਕ ਜਿਵੇਂ ਮੰਨ ਲਾ ਵੀ ਪੈਂਡੀ ਵਗੈਰਾ ਹੋ ਗਈ, ਉਦੋਂ ਬਾਅਦ ਕੋਈ ਤਾਕਤ ਵਾਸਤੇ?
ਉਸ ਤੋਂ ਬਾਅਦ ਬਾਈ ਇਹ ਮਤਲਬ ਜਦੋਂ ਇਹ ਮਤਲਬ ਰਮ ਗਿਆ, ਰਮਣ ਤੋਂ ਬਾਅਦ ਪੈਂਟਾਮੈਥਲੀਨ ਹੋ ਜਾਊਗੀ।
ਅੱਛਾ ਜੀ। ਹਾਂਜੀ।
ਪੈਂਟਾਮੈਥਲੀਨ ਤੋਂ ਬਾਅਦ ਅਸੀਂ 19 ਦੀ ਸਪਰੇਅ ਤੇ 12 63 ਕਰਾਂਗੇ 2 ਦਿਨਾਂ ਦੇ ਫਾਸਲੇ ਨਾਲ।
ਅੱਛਾ ਜੀ।
ਪਹਿਲਾਂ ਅਸੀਂ 12 63 ਕਰਾਂਗੇ ਪਾਈਆ ਕਿੱਲੇ ਦੀ, IPL company ਦੀ ਵਧੀਆ ਲੈ ਕੇ ਉਹਦਾ ਘੋਲ ਬਣਾ ਲਿਆ।
ਠੀਕ ਹੈ। ਅੱਛਾ ਜੀ। ਠੀਕ ਹੈ। ਓਕੇ।
6 ਢੋਲੀਆਂ ਕਰਨੀ ਕਿੱਲੇ ਤੇ, ਘੱਟ ਨਹੀਂ ਕਰਨਾ ਉਹ।
ਅੱਛਾ ਜੀ।
120 ਲੀਟਰ ਪਾਣੀ ਲਾਉਣੀ ਹੀ ਲਾਉਣਾ, ਇਹਨੂੰ ਨਮਾ ਦੇਣਾ ਬਸ ਕਿੱਲੇ ਦਾ।
ਕਿੱਲੇ NPK ਤੇ 12 63 ਦੇ ਨਾਲ।
ਹਾਂ, ਉਹ ਕਰ ਦੇਣਾ।
ਠੀਕ ਹੈ।
ਉਦੋਂ ਬਾਅਦ ਕੁਝ ਨਹੀਂ ਕਰਨਾ ਵੀਰੇ। ਜੇ ਕੋਈ ਬਿਮਾਰੀ ਬਾਰ ਆਉਂਦੀ ਹੈ ਗਾਹਾਂ ਗਰਮੀ ਦੇ ਵਿੱਚ, ਇਹਨੂੰ ਮਤਲਬ ਜਲੇਬੀ ਰੋਗ ਆਉਂਦਾ ਜਾਂ ਮਤਲਬ ਜੜ ਦੇ ਵਿੱਚ ਗਲਣਾ, ਤਾਂ 303 ਜਾਂ 505 ਦਵਾਈ ਆਉਂਦੀ ਹੈ, ਉਹ ਉਹਦੀ ਵਰਤੋਂ ਕਰਦੇ ਆ, ਜਾਂ ਫਿਰ ਡੈਲੀਗੇਟ।
ਅੱਛਾ। ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ।
ਹਰ 15 ਦਿਨਾਂ ਬਾਅਦ ਤਾਂ ਆਪਾਂ 12 ਤੇ ਕਰਨੀ ਹੀ ਕਰਨੀ, ਬਿਮਾਰੀ ਹੈ ਚਾਹੇ ਨਾ ਹੈ।
ਅੱਛਾ ਜੀ।
ਉਹ ਕਾਰਬਨ ਬਣ ਜਾਂਦਾ ਫਿਰ ਇਹਦਾ ਗਰੋਥ ਵਾਸਤੇ।
ਹਾਂ, ਜਿਹੜੀ ਉਹ ਮਤਲਬ ਭੂਕ ਹੈਗੀ ਉਹਦੇ ਵਿੱਚ ਕਾਰਬਨ ਹੋਣਾ ਜ਼ਰੂਰੀ ਹੈ ਨਾ।
ਹਾਂ, ਕਾਰਬਨ ਜਮ੍ਹਾਂ ਹੁੰਦੀ ਹੈ ਬਾਈ।
ਠੀਕ ਹੈ।
ਹਾਂ, 15 ਦਿਨਾਂ ਮਹੀਨੇ 'ਚ ਦੋ ਵਾਰੀ ਤਾਂ ਆਪਾਂ ਮਤਲਬ ਪਾਈਆ ਪਾਈਆ ਕਰ ਹੀ ਦੇਣੀ ਕਿੱਲੇ ਮਗਰ।
ਕੋਈ ਗੋਡਣ ਗਾਡਣ ਦਾ ਤਾਂ ਨਹੀਂ ਦਿੱਕਤ ਹੁੰਦੀ?
ਅਸੀਂ ਕੋਈ ਗੁੜ ਨਹੀਂ ਪਾਉਂਦੇ ਵੀਰੇ ਇਹਨੂੰ, ਕੋਈ ਬਿਨਾਂ ਗੁੜ ਤੋਂ ਹੀ ਤਿਆਰ ਕਰ ਲੈਂਦੇ ਹਾਂ, ਕੋਈ ਨਦੀਨ ਨਹੀਂ ਹੋਣ ਦਿੰਦੇ।
ਅੱਛਾ, ਠੀਕ ਹੈ।
ਉਹ ਦਵਾਈਆਂ ਸਾਡੇ ਕੋਲ ਹੈਗੀਆਂ ਨੇ, ਉਹ ਅਡਾਮਾ ਕੰਪਨੀ ਦੀ ਵੀ ਆਉਂਦੀ ਹੈਗੀ ਤੇ ਆਪਣਾ ਅਡਾਮਾ ਦੀ ਉਹ ਆਉਂਦੀ ਹੈ, ਰੱਬ ਸੋਲਾ ਭਲਾ ਕਰੇ, ਡੈਕਲ ਨਾ ਡੈਕ ਉਹ ਨਹੀਂ ਕਰਦੇ ਕੰਮ, ਉਹ ਤਿੱਖੇ ਪੱਤੇ ਕਰਦੀ ਹੈ।
ਅੱਛਾ ਜੀ, ਠੀਕ ਹੈ। ਹਾਂ, ਕਿ ਸ਼ਾਇਦ ਮਤਲਬ ਗੋਲ ਦਵਾਈ ਵੀ ਕਰਦੇ ਆ। ਅੱਛਾ, ਗੋਲ ਨਹੀਂ ਕਰਦੇ।
ਜਿਹੜੀ ਡੈਕਲ ਹੈਗੀ ਉਹ ਸਾਰਾ ਕੁਝ ਰਗੜ ਦਿੰਦੀ ਹੈ।
ਅੱਛਾ ਅੱਛਾ, ਠੀਕ ਹੈ,
ਡੈਕਲ ਆਉਂਦੀ ਹੈ, ਡੈਕਲ ਕਰਦੇ ਆ, ਉਹ ਕਰ ਦਿਓ, ਆਪਣੇ ਨਦੀਨ ਸਾਰੇ ਖਤਮ ਕਰ ਦੂਗੀ।
ਠੀਕ ਹੈ।
ਜਾਂ ਟਰਗਾ ਸੁਪਰ ਆਉਂਦੀ ਹੈ, ਉਹ ਅਸੀਂ ਸਾਰੇ ਘਾਹ ਫੂਸ ਸਭ ਸਾਫ਼ ਕਰ ਦਿੰਦੀ ਹੈ, ਗਰੋਥ ਕਰਦਾ ਗੰਢਾ ਆਪਣਾ ਵਧੀਆ, 70-80 ਗ੍ਰਾਮ ਦਾ ਤਿਆਰ ਹੋ ਜਾਂਦਾ ਇਹ ਹਾਰਵੈਸਟ ਵੇਲੇ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਤੇ ਇਹ ਵੈਰਾਈਟੀ ਆਪਣੇ ਕੋਲੇ 105 ਦਿਨ ਹੁਣ ਰਹੂਗੀ, 50 ਦਿਨਾਂ ਦੀ ਆਪਣੀ ਇਹ ਉਹ ਹੈਗੀ ਮਤਲਬ ਪਨੀਰੀ ਹੈ।
ਅੱਛਾ ਜੀ, ਅੱਛਾ, ਇਹ ਬਾਣ ਦੇ ਵਿੱਚ 105 ਦਿਨ ਲੈਣੇ ਨੇ ਮਤਲਬ।
ਠੀਕ ਹੈ ਜੀ, 105 ਦਿਨ ਲਊਗੀ।
ਠੀਕ ਹੈ। ਆ ਕਹਿਣ ਦਾ ਭਾਵ ਵੀ ਬਸ ਵੀ ਮੰਨ ਕੇ ਚੱਲੋ ਹਾੜੀਆਂ ਤੋਂ ਬਾਅਦ ਮੰਨ ਕੇ ਪੱਟਿਆ ਜਾਣਾ ਮਤਲਬ ਇਹ।
ਤੇ 155 ਦਿਨਾਂ ਦੀ ਵੈਰਾਈਟੀ ਹੈ ਟੋਟਲ। ਹਾਂਜੀ, 15 ਮਈ ਤੋਂ ਬਾਅਦ ਪੱਟਾਂਗੇ ਆਪਾਂ ਇਹਨੂੰ।
ਠੀਕ ਹੈ,
155 ਦਿਨਾਂ ਦੀ ਟੋਟਲ ਦਿਨ ਲਊਗੀ ਇਹ ਵੀ ਪਨੀਰੀ ਤੋਂ ਲਾ ਕੇ 50 ਦਿਨ ਪਨੀਰੀ ਦੇ ਤੇ 105 ਦਿਨ ਇਹ ਖੇਤ ਦੇ ਵਿੱਚ ਲੈਣੀ ਹੈ।
ਓਕੇ ਓਕੇ, ਠੀਕ ਹੈ। ਅੱਛਾ ਜੀ, ਠੀਕ ਹੈ।
ਤੇ ਇਹ ਗਿੱਲਾ ਨਹੀਂ ਪੱਟਣਾ ਵੀਰੇ, ਪਾਣੀ ਲਾਸਟ 15 ਦਿਨ ਪਹਿਲਾਂ ਬੰਦ ਕਰ ਦੇਣਾ, ਉਦੋਂ ਬਾਅਦ ਜੇ ਸੁੱਕ ਗਿਆ ਫੇਰ ਪੱਟਣਾ ਇਹ ਰੰਬੀਆਂ ਨਾਲ।
ਅੱਛਾ,
ਜੇ ਗਿੱਲਾ ਪੱਟ ਲੈਣਾ ਫਿਰ ਗਲ ਜਾਂਦਾ, ਇਹਦੇ ਪਾਣੀ ਆ ਜਾਂਦਾ, ਫਿਰ ਰਹਿੰਦਾ ਨਹੀਂ ਇਹ।
ਠੀਕ ਹੈ,
ਗਿੱਲਾ ਨਹੀਂ ਪੱਟਣਾ। ਜੇ ਭੂਖ ਜਮਾ ਇਹਦੇ ਵਿੱਚ 30% ਰਹਿ ਗਏ ਐ, ਆਪਦੇ ਆਪ ਡਿੱਗ ਜੂ ਭੁੱਖ ਥੱਲੇ, ਡਿੱਗਣ ਤੋਂ ਬਾਅਦ ਫੇਰ ਹੀ ਪੱਟਣਾ ਇਹ।
ਠੀਕ ਹੈ। ਕੋਈ ਵੈਰਾਈਟੀ ਬਈ ਨਸਾਰ ਨਸੂਰ ਤਾਂ ਨਹੀਂ ਹੁੰਦੀ ਇਹ?
ਹਾਂ, ਕੋਈ ਨਸਾਰਾ ਨਹੀਂ ਵੀਰੇ, ਪਿਛਲੇ ਸਾਲ ਵੀਡੀਓ ਦੇਖ ਚੱਕ ਕੇ ਦੇਖ ਲਓ ਆਪਣੇ ਲਿੰਕ ਦੇ ਉੱਪਰ, ਕੋਈ ਨਸਾਰਾ ਨਹੀਂ।
ਅੱਛਾ ਜੀ,
ਕੀ ਕਹਿਣਾ, ਕਿੱਲੇ ਦੇ ਵਿੱਚ 2-4 ਭੁੱਖਾਂ ਹੋਣ, ਬਾਕੀ ਸਟੋਰ ਰਹਿੰਦਾ ਗੰਢਾ ਇਹ ਘਰੇ 8 ਮਹੀਨੇ ਪਿਆ ਰਹੇ, ਆਪਣੀ ਜ਼ਿੰਮੇਵਾਰੀ ਹੈ ਪੂਰੀ।
ਠੀਕ ਹੈ ਬਈ। ਅੱਛਾ ਜੀ, ਫਿਰ ਸੇਲ ਬਾਈ ਉਰੋਂ ਹੁੰਦਾ ਕਿ ਮੰਡੀ ਮੁੰਡੀ ਚ?
ਹਾਂ, ਸੇਲ ਆਪਾਂ ਕੁਛ ਹੋਰੋਂ ਕਰੀ ਜਾਂਦੇ, ਕੁਛ ਆਪ ਟਰਾਲੀਆਂ ਤੇ, ਜਾਂ ਮਤਲਬ ਪੁਰਾਣਾ ਹੋਣ ਕਰਕੇ ਇੱਥੇ ਹੀ ਲੈ ਜਾਂਦੇ ਲੋਕ ਕੁਇੰਟਲ, 2-2 ਕੁਇੰਟਲ, 4-4 ਕੁਇੰਟਲ।
ਠੀਕ ਹੈ, ਠੀਕ।
ਕਿਉਂਕਿ ਸਵੇਰੇ ਪਿਛਲੇ ਸਾਲ ਸਾਡੇ ਕੋਲੇ 1.5 ਕਿੱਲਾ 2 ਕਿੱਲਾ ਉਹ ਤਾਂ ਲੋਕ ਹਰਾ ਟਪਾ ਦੀ ਮੰਡੀ ਮਾਰਚ ਮਹੀਨੇ ਦੇ ਵਿੱਚ।
ਅੱਛਾ ਜੀ, ਠੀਕ ਹੈ,
ਹੁਣ ਵੀ ਹਰਾ ਟਪਾਵਾਂਗੇ, ਕੁਛ ਪੱਟ ਰੱਖਿਆ, ਕੁਛ ਪੱਟਣ ਜਾ ਰਹੇ ਹਾਂ, ਜਿਹੜਾ ਭਾਦੋਂ ਵਾਲਾ ਇਹ ਪੱਕਾ ਹੈਗਾ।
ਠੀਕ ਹੈ ਬਈ।
ਹਾਂਜੀ,
ਤੇ ਕਿਸਾਨ ਭਰਾਵੋ, ਬਈ ਪਿਛਲੇ 4-5 ਸਾਲ ਦਾ ਜਿਹੜਾ ਗੰਢੇ ਦੀ ਖੇਤੀ ਦਾ ਤਜਰਬਾ ਰੱਖਦਾ ਹੈਗਾ, ਤੁਹਾਨੂੰ ਵੈਰਾਈਟੀ ਬਾਰੇ ਵੀ ਦੱਸਿਆ ਹੈ।
ਜੇ ਕਿਸੇ ਨੇ ਲਾਉਣਾ ਹੈ ਤਾਂ ਸਾਡੇ ਨਾਲ ਜੁੜ ਕੇ, ਪਨੀਰੀ ਵੀ ਤਿਆਰ ਹੈ ਜੇ ਕਿਸੇ ਨੇ ਲਾਉਣੀ ਹੈ ਹੁਣ।
ਤੇ ਜੇ ਕਿਸੇ ਨੇ ਲਾਉਣਾ ਹੈ ਤੇ ਬਾਈ ਦੇ ਨਾਲ, ਸਰਜੀਤ ਦੇ ਨਾਲ ਕੰਟੈਕਟ ਕਰ ਲਓ। ਬਾਈ ਦੇ ਕੋਲ ਪਨੀਰੀ ਵੀ ਖੇਤ ਦੇ ਵਿੱਚ ਹੈਗੀ। ਕਿੰਨੀ ਕੁ ਪਨੀਰੀ ਇਸ ਟਾਈਮ?
ਪਨੀਰੀ ਆਪਣੇ ਇਸ ਟਾਈਮ ਤਕਰੀਬਨ ਹੈਗੀ ਹੈ 1.5 ਕਿੱਲੇ ਖੜੀ ਹੈ ਵਾਧੂ।
ਅੱਛਾ,
ਜੇ ਕਿਸੇ ਨੇ ਕਨਾਲ ਅੱਧਾ ਕਨਾਲ ਮਰਲਾ ਮੁਰਲਾ ਲਾਉਣਾ ਤਾਂ ਸਾਡੇ ਫੋਨ ਤੇ ਸੰਪਰਕ ਕਰਕੇ ਫੇਰ ਲਾਵੇ, ਅਸੀਂ ਉਹਨੂੰ ਦੱਸਾਂਗੇ ਇਸ ਤਰ੍ਹਾਂ ਲਾਉਣਾ ਹੈ ਕਰਨਾ।
ਠੀਕ। ਅੱਛਾ, ਠੀਕ ਹੈ।
ਗੁੱਡਣ ਅਸੀਂ ਦੇਣਾ ਨਹੀਂ ਪਿਆ ਆਪਦਾ, ਬਿਨਾਂ ਗੁੱਡ ਦੇ ਤਿਆਰ ਕਰ ਦੇਣਾ।
ਓਕੇ ਓਕੇ, ਠੀਕ ਹੈ,
ਸਾਈਜ਼ ਜਿੱਡਾ ਕੋਈ ਗੁੱਡਾ ਬਣਾ ਦਾਂਗੇ, ਉਹ ਸਾਡੇ ਹੱਥ 'ਚ ਹੀ ਹੈ।
ਠੀਕ,
ਹਾਂ, ਜਿੰਨਾ ਮਰਜ਼ੀ 70 ਗ੍ਰਾਮ ਤੋਂ ਵੱਧ ਨਹੀਂ ਬਣਾਉਂਦੇ ਕਿ ਉਹ ਫਿਰ ਗਲਣ ਲੱਗ ਜਾਂਦਾ।
ਠੀਕ ਹੈ,
70 ਗ੍ਰਾਮ ਮਤਲਬ ਕੰਪਲੀਟ ਸਾਈਜ਼ ਐਂਡ ਦੇ ਵਿੱਚ ਭੂਖ ਖਾ ਕੇ, ਜਿਵੇਂ ਇਸ ਤਰ੍ਹਾਂ ਆਪਾਂ ਦਿਖਾਇਆ ਦੀ ਭੂਖ ਇੰਨੀ ਹੋ ਗਈ, ਇਹ ਤੋਂ ਬਾਅਦ ਸਾਈਜ਼ ਬਣਨਾ ਇਹਨੇ।
ਠੀਕ, ਓਕੇ, ਠੀਕ ਹੈ, ਠੀਕ ਹੈ।
ਹੈਂ, ਹਾਂਜੀ।
ਸ਼ੁਕਰੀਆ, ਧੰਨਵਾਦ।